ਪੰਜਾਬ ਆਪਣੇ ਆਪ ਦੇ ਵਿੱਚ ਹੀ ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ ਆ, ਚਰਨ ਛੋਹ ਪ੍ਰਾਪਤ, ਪਰ ਅੰਮ੍ਰਿਤਸਰ ਉਹਨਾਂ 'ਚੋਂ ਇੱਕ ਬਹੁਤ ਵੱਡਾ ਨਾਂ, ਜਿਹਦੇ ਪੂਰੀ ਦੁਨੀਆ 'ਚੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਆ। ਐਜ਼ ਏ ਟੂਰਿਸਟ ਇਸ ਗੁਰੂ ਦੀ ਨਗਰੀ ਦਾ ਉਹਨਾਂ ਨੂੰ ਜੋ ਯਾਦਾਂ ਲੈ ਕੇ ਜਾਂਦੇ, ਉਹੀ ਕਰਦੇ ਆ। ਸਾਡੇ ਤੋਂ ਪਹਿਲਾਂ ਜਦੋਂ ਅਸੀਂ 2007 'ਚ ਸੱਤਾ 'ਚ ਆਏ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸਰਕਾਰ ਬਣੀ ਸੀ, 17 ਤੱਕ ਰਹੇ, 10 ਸਾਲਾਂ 'ਚ ਅਸੀਂ ਇਹਨੂੰ ਯੂਰਪ ਦੀ ਦਿੱਖ ਦਿੱਤੀ, ਇਹਨੂੰ ਲੈਵਲ ਦਿੱਤਾ ਇੱਕ। ਨਹੀਂ ਤੇ ਉਸ ਤੋਂ ਪਹਿਲਾਂ ਗੰਦਗੀ, ਕੂੜਾ, ਦਰਬਾਰ ਸਾਹਿਬ ਤੋਂ ਲੋਕੀ ਨਿਕਲਦੇ ਸੀ, ਸਿੱਧਾ ਹੀ ਜਹਾਜ਼ ਵੱਲ ਨੂੰ ਜਾਂਦੇ ਸੀ, ਕੋਈ ਰੁਕਦਾ ਨਹੀਂ। ਜੀ। ਹੈਰੀਟੇਜ ਸਟਰੀਟ ਬਣਾਈ, ਟੂਰਿਸਟ ਆਇਆ ਤੇ ਇਹਨੂੰ ਅਸੀਂ ਉਹ ਲੈਵਲ ਦਿੱਤਾ ਜੋ ਗੁਰੂ ਨਗਰੀ ਦਾ ਨਾਮ ਆ। ਉਸ ਤੋਂ ਬਾਅਦ ਇਨਵੈਸਟਰ ਆਉਣੇ ਸ਼ੁਰੂ ਹੋਣੇ, ਉਸ ਤੋਂ ਬਾਅਦ ਸਾਰਾ ਕੁਝ। ਸਾਡਾ ਬੜਾ ਵੱਡਾ ਏਜੰਡਾ ਸੀ। ਜੀ। ਇਸ ਏਡੇ ਵੱਡੇ ਇਤਿਹਾਸਕ ਨਗਰ ਦੀ ਮੇਰੇ ਤੇ ਵਿਸ਼ਵਾਸ ਕੀਤਾ ਪਾਰਟੀ ਨੇ, ਉਹਨਾਂ ਦਾ ਮੈਂ ਕੋਟਨ ਕੋਟ ਧੰਨਵਾਦ ਕਰਦਾ, ਕੋਰ ਕਮੇਟੀ ਦਾ ਧੰਨਵਾਦ ਕਰਦਾ। ਉਸ ਤੋਂ ਵੱਡਾ ਧੰਨਵਾਦ ਵੋਟਰ ਸਪੋਰਟਰਸ ਦਾ ਵਾ, ਜਿਨ੍ਹਾਂ ਨੇ ਇੱਕ ਕੰਸੈਂਸਸ ਬਣਾਇਆ ਜੀ ਕਿ ਸ਼੍ਰੋਮਣੀ akalidal ਤੋਂ anil joshi ਕੈਂਡੀਡੇਟ ਹੋਵੇ। ਕੋਈ ਸੈਕੰਡ ਨਾਂ ਨਹੀਂ। ਹਰ ਪਾਰਟੀ 'ਚ ਲਾਲਾ ਲਾਲਾ ਪਈ ਸੀ ਜੀ, ਵੀ ਕੋਈ ਆਂਦਾ ਮੈਨੂੰ ਟਿਕਟ ਮਿਲੇ, ਕੋਈ ਆਂਦਾ, ਕੋਈ ਵਿਰੋਧਤਾ ਕਰਦਾ ਪਿਆ, ਕੋਈ ਕੁਛ ਕਰਦਾ ਪਿਆ, ਪਰ ਸ਼੍ਰੋਮਣੀ akalidal 'ਚ ਇੱਕ ਕੰਸੈਂਸਸ, ਇੱਕੋ ਨਾਂ ਗਿਆ ਤੇ ਸਰਬਸੰਮਤੀ ਨਾਲ ਦੋਵੇਂ ਹੱਥ ਖੜੇ ਕਰਕੇ ਲੋਕਾਂ ਕਿਹਾ anil joshi ਕੈਂਡੀਡੇਟ। ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ। ਮੈਂ ਪਾਰਟੀ ਦੇ ਧੰਨਵਾਦ ਤੋਂ ਬਾਅਦ ਇਹੀ ਕਹੂੰਗਾ ਕਿ ਜੋ ਸਾਡਾ ਏਜੰਡਾ ਸੀ, ਪਤਾ ਨਾ ਤੈਨੂੰ ਕਿੱਧਰ ਜਾਣਾ? ਓਕੇ। ਜੋ ਏਜੰਡਾ ਸੀ ਸਾਡਾ ਪੂਰਾ ਨਹੀਂ ਹੋਇਆ, ਅਧੂਰਾ, ਸੁਪਨਾ ਅਧੂਰਾ ਸੁਖਬੀਰ ਬਾਦਲ ਜੀ ਦਾ, ਮੇਰਾ ਵੀ, ਕਿਉਂਕਿ ਮੈਂ ਅਰਬਨ ਡਿਵੈਲਪਮੈਂਟ ਮਿਨਿਸਟਰ ਸੀ, ਮੇਰੇ ਕੋਲ ਲੋਕਲ ਬਾਡੀ ਸੀ। ਜਿੰਨੇ ਸ਼ਹਿਰਾਂ ਦੀ ਪੰਜਾਬ ਡਿਵੈਲਪਮੈਂਟ ਹੋਈ ਆ, ਉਹ ਮੇਰੇ ਸਾਈਨਾਂ ਨਾਲ, ਮੇਰੇ ਕੋਲ ਟੈਂਡਰਿੰਗ, ਸਾਰਾ ਅਪਰੂਵਲ ਸੀਗੀਆਂ। ਪੈਸਾ ਅਸੀਂ ਅਰਬਨ ਡਿਵੈਲਪਮੈਂਟ ਵਾਸਤੇ 6000 ਕਰੋੜ ਰੁਪਏ ਦਾ ਪ੍ਰਬੰਧ ਕੀਤਾ ਤੇ ਪੂਰੇ ਪੰਜਾਬ ਦੀ ਦਿੱਖ ਸਵਾਰੀ। ਉਹਦੇ 'ਚ ਹੈਰੀਟੇਜ ਸਟਰੀਟ ਵੀ ਆ, ਉਹਦੇ 'ਚ ਆਪਣਾ ਇਨਫਰਾਸਟ੍ਰਕਚਰ ਸ਼ਹਿਰ ਦਾ, ਲਾਈਟਾਂ, ਬਾਗ, ਸਾਰਾ ਕੁਝ ਜੋ ਵੀ ਆ। ਅੱਜ ਤੋਂ ਅਸੀਂ ਸੜਕ ਤੋਂ ਲੰਘ ਰਹੇ ਹਾਂ, ਜਰਾ ਵੇਖੋ ਇਹਨੂੰ। ਬਿਲਕੁਲ। ਇਹਨੂੰ ਵਿਖਾਓ ਜੀ। ਇਹ ਸੜਕ। ਬਿਲਕੁਲ। ਇੱਥੇ ਗੰਦਾ ਨਾਲਾ ਸੀ ਜੀ। ਇੱਥੇ ਗੰਦਾ ਨਾਲਾ ਸੀ। ਇੱਥੇ ਲੋਕੀ ਜਿਹੜੇ ਰਹਿੰਦੇ ਸੀ ਨਾ, ਉਹ ਇੱਧਰਲੇ ਪਾਸੇ ਇੱਕ ਝਰਨਾ ਵੀ ਨਹੀਂ ਸੀ ਰੱਖਦੇ। ਪਰ 100, 200 ਮੀਟਰ, ਅੱਧਾ ਕਿਲੋਮੀਟਰ ਸੱਜੇ ਤੇ ਅੱਧਾ ਕਿਲੋਮੀਟਰ ਖੱਬੇ ਬਿਮਾਰੀਆਂ, ਏਸੀ ਖਰਾਬ ਹੋਣੇ, ਗਰਿੱਲਾਂ ਜਿਹੜੀਆਂ ਉਹ ਜੰਗਾਲੀਆਂ ਜਾਣੀਆਂ, ਕੋਈ ਮਤਲਬ ਫਰਿੱਜ ਸੜ ਜਾਣੇ, ਬਿਲਕੁਲ। ਜੰਗਾਲੇ ਜਾਣੇ, ਇੰਨੀ ਕੁ ਕੈਮੀਕਲ ਨਿਕਲਦਾ ਸੀ। ਤੇ ਜੇ ਫਰਿੱਜਾਂ ਦੀ, ਲੋਹੇ ਦਾ ਇਹ ਹਾਲ ਹੁੰਦਾ ਸੀ, ਲੋਕਾਂ ਦੇ ਅੰਦਰਾਂ ਦਾ ਕੀ ਹਾਲ ਹੋਊਗਾ? ਇੱਥੇ 2000 ਰੁਪਏ ਗਜ ਕੋਈ ਜਗ੍ਹਾ ਲੈਣ ਨੂੰ ਤਿਆਰ ਨਹੀਂ ਸੀ ਹੁੰਦਾ ਉਦੋਂ। ਇਹਨੂੰ ਮੈਂ 3 ਕਿਲੋਮੀਟਰ ਨਾਲੇ ਨੂੰ ਪੂਰ ਕੇ ਇੱਥੇ ਵਾ ਫੋਰ ਲੇਨ ਸੜਕ ਬਣਾਈ, ਜਗਮਗ ਜਗਮਗ ਕਰਦੀ ਹਰੀ ਭਰੀ ਸੜਕ, ਬੂਟੇ ਵੀ ਲਾਏ। ਤੇ ਇੱਥੇ ਮੇਰਾ ਖਿਆਲ ਅੱਜ ਲੱਖ ਰੁਪਈਆ ਭਾਅ ਹੋਣਾ, ਲੋਕੀ ਕਰੋੜਾਂਪਤੀ ਹੋ ਗਏ ਜਿਹੜੇ ਸੁੱਟਦੇ ਸੀ ਜ਼ਮੀਨ ਨੂੰ। ਇਹ ਫੋਰ ਲੇਨ ਨਹੀਂ ਸੀ, ਮਜੀਠਾ ਰੋਡ, ਫਤਿਹਗੜ੍ਹ ਚੂੜੀਆਂ ਰੋਡ ਵੱਲ ਕੋਈ ਜਾਂਦਾ ਨਹੀਂ ਸੀ, ਬਟਾਲਾ ਰੋਡ ਛੱਪੜ ਸੀ।